ਸਾਰਿਆਂ ਨੂੰ ਮੈਂ ਗੁਰਨਾਮ ਸਿੰਘ ਮੈਸਮਪੁਰੀ, ਪ੍ਰਧਾਨ Blood Donors Club Mehatpur. ਦੋਸਤੋ, ਜਿਵੇਂ ਆਪ ਸਭ ਨੂੰ ਪਤਾ ਹੈ ਕਿ ਆਪਾਂ ਮਹਿਤਪੁਰ ਦੇ ਵਿੱਚ ਅੱਜ ਖੂਨਦਾਨ Camp ਲਾਇਆ ਹੋਇਆ ਔਰ ਇਹ Camp ਜਿਹੜੇ ਅੱਜ ਕੱਲ੍ਹ ਸ਼ਹੀਦੀ ਦਿਹਾੜੇ ਚੱਲ ਰਿਹਾ ਹੈ। ਸੋ ਇਹਨਾਂ ਦਿਨਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਪੂਰਾ ਪਰਿਵਾਰ ਵਿਛੜ ਗਿਆ ਸੀ। ਸਾਰੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ ਸ਼ਹੀਦ ਹੋ ਗਏ। ਇਹਨਾਂ ਦੇ ਨਾਲ ਸੈਂਕੜੇ ਹਜ਼ਾਰਾਂ ਹੋਰ ਸਿੰਘ ਸਿੰਘਣੀਆਂ ਸ਼ਹੀਦ ਹੋਏ। ਉਹਨਾਂ ਸਿੰਘ ਸਿੰਘਣੀਆਂ ਦੀ ਯਾਦ ਦੇ ਵਿੱਚ ਅੱਜ ਆਪਾਂ ਮਹਿਤਪੁਰ ਦੇ ਵਿੱਚ ਖੂਨਦਾਨ Camp ਲਾਇਆ ਹੋਇਆ ਔਰ ਸਾਡੇ ਪਿੰਡ ਪਿੰਡ ਜਨਤਾ ਨਗਰ ਦੇ ਗ੍ਰੰਥੀ ਸਿੰਘ ਸਰਦਾਰ ਗੁਰਵਿੰਦਰ ਸਿੰਘ ਜੀ ਬਾਬਾ ਜੀ ਖੂਨਦਾਨ ਕਰ ਰਹੇ ਆ। ਇਹਨਾਂ ਦੇ ਨਾਲ ਬਲਵੀਰ ਸਿੰਘ ਜੀ ਬੱਲੀ ਜਨਤਾ ਨਗਰ ਪਿੰਡ ਖੂਨਦਾਨ ਕਰ ਰਹੇ ਆ। ਸੋ ਮੈਂ ਬੇਨਤੀ ਕਰਾਂਗਾ ਕਿ ਬਾਬਾ ਜੀ ਖੂਨਦਾਨ ਕਰ ਰਹੇ ਆ, ਇਹਨਾਂ ਨੂੰ ਕਿਵੇਂ ਲੱਗ ਰਿਹਾ ਅੱਜ? ਬਾਬਾ ਜੀ, ਮਾੜਾ ਜਿਹਾ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕਰੋ।
ਮੈਂ ਗ੍ਰੰਥੀ ਸਿੰਘ ਪਿੰਡ ਜਨਤਾ ਨਗਰ ਤੋਂ। ਸ਼ਹੀਦੀ ਦਿਹਾੜੇ ਚੱਲ ਰਹੇ ਹਨ। ਪਹਿਲੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ। ਦੂਸਰੇ ਦਿਨ
ਉਹਨਾਂ ਦੇ
ਉਹਨਾਂ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਦਸ ਲੱਖ ਫੌਜ ਨਾਲ ਟਾਕਰਾ ਕਰਦੇ ਹੋਏ ਪਹਿਲਾਂ ਬਾਬਾ ਅਜੀਤ ਸਿੰਘ ਜੀ ਸ਼ਹੀਦ ਹੋਏ। ਉਸ ਤੋਂ ਉਪਰੰਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਛੋਟੇ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ ਆਗਿਆ ਮੰਗਦੇ ਹੋਏ ਜੰਗ ਵਿੱਚ ਗਏ। ਛੋਟੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਵੀ ਸ਼ਹੀਦ ਹੋ ਗਏ। ਉਸ ਤੋਂ ਬਾਅਦ ਸ੍ਰੀ ਅਨੰਦਪੁਰ ਸਾਹਿਬ ਤੋਂ ਅੱਜ ਦਾ ਦਿਨ, ਅੱਜ ਭਾਈ ਸਾਹਿਬ ਭਾਈ ਸੰਗਤ ਸਿੰਘ ਦੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਨੂੰ ਕਲਗੀ ਸੌਂਪਦੇ ਹੋਏ ਤੇ ਚਮਕੌਰ ਦੀ ਗੜੀ ਦਾ ਜੰਗ ਦਾ ਥਾਪਣਾ ਦੇ ਕੇ ਉਹਨਾਂ ਨੂੰ ਜ਼ਿੰਮੇਵਾਰੀ ਦੇ ਕੇ ਗਏ ਹਨ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਤੁਸੀਂ ਦੇਖਿਆ ਕਿ ਸਾਡੇ ਪਿੰਡ ਦੇ ਗ੍ਰੰਥੀ ਸਿੰਘ ਔਰ ਉਹਨਾਂ ਦੇ ਸਾਥੀ ਖੂਨਦਾਨ ਕਰ ਰਹੇ ਆ ਔਰ ਨਾਲ ਹੀ ਇਹਨਾਂ ਨੇ ਆਪਣੇ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਵਿਛੋੜਾ ਦਿਹਾੜਿਆਂ ਦੇ ਵਿੱਚ ਜੋ ਜੋ ਇਨਸੀਡੈਂਟ ਵਾਪਰੇ, ਉਹਨਾਂ ਨੂੰ ਬਿਆਨ ਕੀਤਾ ਤੁਹਾਡੇ ਸਾਹਮਣੇ। ਸੋ ਮੈਂ ਹੀਰੋ ਮੋਟਰ ਮਹਿਤਪੁਰ, ਗਣੇਸ਼ ਮੋਟਰਜ਼ ਮਹਿਤਪੁਰ, ਜਿਹੜੇ ਵੀਰਾਂ ਨੇ ਇੱਥੇ ਖੂਨਦਾਨ Camp ਲਾਇਆ, ਉਹਨਾਂ ਦਾ ਬਹੁਤ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਸਾਡਾ ਇਹ ਪੜਾਅ ਅੱਗੇ ਵੀ ਜਾਰੀ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।